ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਆਪਾਂ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਲੈ ਕੇ ਆਏ ਹਾਂ ਜੀ, ਪਲੇਨ ਬਾਟਮ ਦੇ ਨਾਲ। ਬਹੁਤ ਹੀ ਫਾਈਨ ਫੈਬਰਿਕ ਹੋਏਗਾ ਜੀ cotton ਦੇ ਵਿੱਚ। ਇਹ ਸਾਈਬਾ ਬ੍ਰਾਂਡ ਦੀ cotton ਆ ਜੀ। ਤੁਸੀਂ ਸ਼ਰਟ ਦਾ ਪ੍ਰਿੰਟ ਦੇਖ ਸਕਦੇ ਹੋ, ਕਿੰਨੇ ਸੋਹਣੇ ਪ੍ਰਿੰਟ ਨੇ ਸਾਰੇ। ਬਹੁਤ ਹੀ ਜ਼ਿਆਦਾ ਡਿਜ਼ਾਈਨਰ ਪੀਸ ਇਹਦੇ ਨਾਲ ਬਣ ਕੇ ਰੈਡੀ ਹੁੰਦੇ ਆ। ਇਹਦੇ ਵਿੱਚ ਤੁਸੀਂ ਬਾਟਮ ਦੇ ਉੱਤੇ ਸ਼ਰਟ ਨਾਲ ਦੇ ਕਲਰ ਦੀ ਐਮਬਰਾਇਡਰੀ ਕਰਾ ਕੇ ਵੀ ਤੁਸੀਂ ਇਹਨੂੰ ਇੱਕ unique ਲੁੱਕ ਦੇ ਸਕਦੇ ਹੋ। ਇਹਦੇ ਨਾਲ ਅਗਰ ਤੁਸੀਂ ਪਲੇਨ ਦੁਪੱਟਾ ਜਾਂ ਟਾਈ ਡਾਈ ਦਾ ਦੁਪੱਟਾ ਲਗਾਉਣਾ ਚਾਹੁੰਦੇ ਹੋ ਤਾਂ ਵੀ ਉਹ ਅਸੀਂ ਤੁਹਾਨੂੰ ਲਾ ਕੇ ਦੇ ਦਾਂਗੇ। ਇਹ ਜਿਹੜਾ ਪ੍ਰਾਈਸ ਤੁਹਾਨੂੰ ਮੈਂਸ਼ਨ ਕੀਤਾ 695, ਇਹ ਓਨਲੀ ਸ਼ਰਟ ਔਰ ਬਾਟਮ ਦਾ ਪ੍ਰਾਈਸ ਹੈ ਜੀ। ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ ਇੰਡੀਆ। ਤੁਸੀਂ ਘਰ ਬੈਠੇ ਕੋਈ ਵੀ ਸੂਟ ਮੰਗਵਾ ਸਕਦੇ ਹੋ ਜੀ ਵਿਦਆਊਟ ਐਨੀ ਸ਼ਿਪਿੰਗ ਚਾਰਜਿਸ। ਅਤੇ ਸਾਰੇ ਸੂਟਾਂ ਦੇ ਪ੍ਰਿੰਟ ਬਹੁਤ ਹੀ ਸੋਹਣੇ ਆ, ਬਹੁਤ ਹੀ ਜ਼ਿਆਦਾ ਟਰੈਂਡਿੰਗ ਡਿਜ਼ਾਈਨ ਨੇ ਜੀ। ਆਉਣ ਵਾਲੇ ਸੀਜ਼ਨ ਦੇ ਵਿੱਚ ਇਹੀ ਸੂਟ ਆਪਾਂ ਨੂੰ ਕਾਫੀ ਹਾਈ ਰੇਂਜ ਦੇ ਵਿੱਚ ਅਵੇਲੇਬਲ ਹੁੰਦੇ ਆ। ਅਤੇ ਸੋ ਆਪਾਂ ਤੁਹਾਨੂੰ ਇਹ ਸਾਰੇ ਡਿਜ਼ਾਈਨ ਜਿਹੜੇ ਹੈਗੇ ਆ ਉਹ ਸੇਲ ਦੇ ਵਿੱਚ ਪੀਸ ਦਿੱਤੇ ਆ, ਤਾਂ ਕਰਕੇ ਇਹਨਾਂ ਦਾ ਪ੍ਰਾਈਜ਼ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਜ਼ ਹੈ। ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਜੀ। ਉਹਦੇ ਲਈ ਤੁਸੀਂ ਮੈਨੂੰ ਮੇਰੇ ਨੰਬਰ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਵਰਕ ਦੇ ਡਿਜ਼ਾਈਨ ਵੀ ਪਾਏ ਆ ਤੁਹਾਨੂੰ, ਤੁਸੀਂ ਇੱਦਾਂ ਦਾ ਵਰਕ ਵੀ ਇਹਨਾਂ ਸੂਟਾਂ ਦੇ ਕਰਵਾ ਸਕਦੇ ਹੋ ਤਾਂ ਕਿ ਇੱਕ ਡਿਜ਼ਾਈਨਰ ਪੀਸ ਤੁਹਾਡਾ ਰੈਡੀ ਹੋ ਜਾਵੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। Thank you.